ਆਪਾਂ ਸਿੱਧੇ ਸਾਦੇ ਇਨਸਾਨ ਆ ਜੀ, ਜਿਹੜੀ ਮੇਰੀ ਗੱਲ ਦਿਲ ਚੋਂ ਨਿਕਲਦੀ ਹੈ ਮੈਂ ਕਹਿ ਦਿੰਦਾ।
ਹਾਂ, ਇਹ ਆਪਣੇ ਭਰਾ ਨੇ, ਇਹ ਵੀਰ ਦੇ ਟੈਟੂ ਕਰੇ ਨੇ, ਇਹਦਾ ਵਿਆਹ ਰੱਖਿਆ ਹੋਇਆ ਅਸੀਂ ਐਨ ਓਕੇ। ਇਹਦਾ ਬਹੁਤ ਚਿਰ ਦਾ ਇਹ ਮੂਸੇ ਵਾਲੇ ਬਾਈ ਦਾ ਫੈਨ ਆ, ਹਨਾ?
ਦੇਖੋ ਵੀਡੀਓ ਪਾ ਰਿਹਾ ਬਾਈ।
ਬੋਲਤਾ ਪੈ। ਹਾਂ, ਜੋ ਇਹ ਇਹਦੇ ਵੀ ਮੂਸੇ ਵਾਲੇ ਬਾਈ ਦੀ ਗੰਨ ਪਾਉਣੀ ਆ ਕੱਲ ਨੂੰ, ਇਹਦੇ ਵੀ ਇਹੀ ਟੈਟੂ ਪਾਉਣਾ, ਥੋੜਾ ਜਿਹਾ ਹੋਰ ਹਿਸਾਬ ਦਾ। ਦਿਖਾਈ ਤੂੰ ਤੇਰੇ ਪਾਇਆ ਸੀ। ਓਕੇ ਆ ਕੰਮ। ਹਾਂ, ਲਓ ਚੱਕੋ, ਹੁਣ ਕਰ ਦੋ ਸ਼ੁਰੂ। ਆ ਹਲੇ ਪ੍ਰੋਸੈਸ 'ਚ ਚੱਲ ਰਿਹਾ ਬਾ, ਬਣ ਜਾਣਾ ਇਹ ਵੀ। ਅੱਜ ਇਹ ਭਰਾ ਦਾ ਟੈਟੂ ਕਰਾਂਗੇ, ਮਾੜੀਆਂ ਗੱਲਾਂ ਬਾਤਾਂ। ਆਹ ਟੈਟੂ ਸੀ ਜਿਹੜਾ ਪਾਇਆ। ਲਿਆਓ ਮੇਰੀ ਚਾਹ, ਸਮੋਸੇ ਉਰੀ ਦੇ ਦੋ, ਮੈਂ ਵੀ ਖਾ ਲਾਂ। ਆ ਲੈ ਤੂੰ ਮਾੜੀ ਜਿਹੀ ਵੀਡੀਓ ਬਣਾਈ ਕਰੀ। ਹੋਰ ਯਾਰ, ਅੱਜ ਨਾ ਸਵੇਰੇ ਕੀ ਹੋਇਆ, ਜਦ ਮੈਂ ਇਹਨਾਂ ਨੂੰ ਲੈਣ ਗਿਆ, ਉਹੀ ਇੱਕ ਭੈਣ ਦੇ ਲਾਨਾ ਨਵਾਂ ਕੰਮ ਨਹੀਂ ਚੱਲਿਆ ਸਾਲੇ।
ਅੱਛਾ ਜੀ।
ਜੇ ਤਾਂ ਹੁੰਦਾ ਹੁਣ ਤੇਈ ਚੌਵੀ ਸਾਲ ਦਾ, ਫਿਰ ਤਾਂ ਮੈਂ ਚਾਂਟੇ ਸਿੱਟਣੇ ਸੀਗੇ ਚੰਗੇ।
ਹਾਂ।
ਭੈਣ ਚੋ ਦੋ ਜਵਾਕ ਛੋਟੇ ਛੋਟੇ, ਜਾਂ ਰੋਕਿਆ, ਕਹਿੰਦੇ ਬਾਈ ਤੇਤੋਂ ਗਾਲ ਨਿਕਲ ਗਈ।
ਅੱਛਾ।
ਵੀ ਸਾਲਿਓ ਮੈਂ ਤੁਹਾਡੇ ਮਾਰਨੇ ਚਾਂਟੇ, ਵੀ ਤੁਸੀਂ ਜਦੋਂ ਜਾਣਾ ਸਕੂਟੀ ਤੇ, ਮਰਿਆ ਹੋਇਆ ਕੱਟਾ ਨਹੀਂ ਸੀ ਲੱਦਦੇ ਆਪਾਂ, ਸਾਲੇ ਉਹਦੇ ਤੇ ਪੈਰ ਨਹੀਂ ਧਰਦੇ, ਐ ਲੱਤਾਂ ਲਟਕਾ ਕੇ ਜਾਂਦੇ ਨੇ।
ਹੂੰ। ਹਾਂ ਹਾਂ ਹਾਂ। ਉਹ ਯਾਰ ਅਕਲ ਨਹੀਂ ਹੈਗੀ ਬਈ ਲੋਕਾਂ ਨੂੰ ਹੈਗੀ।
ਫਿਰ ਬਾਈ ਮੇਰੇ ਡੈਡੀ ਨੂੰ ਜਾਣਦਾ ਵੀ ਤੂੰ ਸਾਨੂੰ ਚੱਕ ਕੇ ਸਿੱਟ ਦਵੇਂ ਜਾਂਦਾ ਸਕੂਟੀ ਦਾ, ਤੂੰ ਕੱਟ ਮਾਰਿਆ, ਤੇਰੇ ਭਾਈ ਪਿਓ ਨਾਲ ਅਸੀਂ ਕੀ ਗੱਲ ਕਰੀਏ।
ਹੂੰ। ਥੋੜਾ ਬਾਅਦ ਚ ਵਾਗ ਵੀ ਨਿਕਲਣੀ ਜੀ, ਚਪੇੜੇ ਪੈਣੇ ਜੀ।
ਫਿਰ ਫਿਰ ਮੈਨੂੰ ਮੂਹਰੋਂ ਕਰੀ ਜਿਵੇਂ ਤੂੰ ਗਾਲ ਕੱਢਤੀ। ਮੈਂ ਕਿਹਾ ਯਾਰ ਹੈਗਾ ਹੀ ਨਿਆਣਾ ਹੁਣ।
ਬਾਬਾ ਕਾਹਨੂੰ ਕਹੇ,
ਚੱਕੋ। ਹਾਂ, ਵੀ ਕਾਹਨੂੰ ਜਵਾਕ ਕਰਕੇ ਕੁਝ ਕਹਿਣਾ।
ਕਾਹਨੂੰ ਕਹੇ ਹੈਗੀ ਚਾਹੇ ਇੱਧਰ ਵੀ ਹੈ।
ਇਹ ਯਾਰ ਮੈਂ ਤਾਂ ਤਾਂ
ਪੀਓ ਤੁਸੀਂ,
ਆ ਦੇ ਪਈ, ਇਹਦੀ ਪਈ ਹੋਣੀ ਚਾਹ ਇੱਧਰ।
ਕਹਿਤਾ ਵੀ ਚੱਲ ਨਿਆਣੇ ਨੇ, ਹੁਣ ਮਾਂ-ਬਾਪ ਕਿੱਡਾ ਔਖਾ ਜਵਾਕ ਪਾਲਦਾ ਹਨਾ। ਆ ਤੂੰ ਫੜ। ਅੱਛਾ ਪਈ ਆ, ਕਿਹਦੀ ਰਹਿ ਗਈ?
ਇਹਦੀ ਪਈ ਆ, ਬਸ
ਇਹ
ਤੁਹਾਡੀ ਹੈ।
ਇਹਦੀ ਪਈ ਆ।
ਤੇਰੀ ਆ। ਹਾਂ, ਵੀ ਕਿੰਨੇ ਔਖੇ ਜਵਾਕ ਪਾਲਦੇ ਨੇ ਮਾਂ-ਬਾਪ ਅੱਜ ਦੀ ਘੜੀ, ਨਾਲੇ ਖੁਦ ਸੱਟ ਮਾਰੋਗੇ ਖਾਓਗੇ।
ਹੂੰ।
ਮੈਂ ਸਾਂਭ ਲਈ, ਮੇਰੀ ਜਗ੍ਹਾ ਕੋਈ ਮਤਲਬ ਕਿ ਇੱਧਰ ਨੂੰ ਲੋਟ ਰੱਖ।
ਹੋਰ ਹੁੰਦਾ।
ਹਾਂ, ਦੋ ਮਿੰਟ ਰੁਕ ਜਾ ਖਾਲੀ। ਮੇਰੀ ਜਗ੍ਹਾ ਕੋਈ ਲੇਡੀ ਹੁੰਦੀ, ਨਾਲ ਉਹਦੇ ਬੱਚਾ ਹੁੰਦਾ, ਜਿਵੇਂ ਤੁਸੀਂ ਐਂ ਕੱਟ ਮਾਰ ਕੇ ਨਿਕਲ ਗਏ, ਹਾਂ,
ਹੂੰ। ਨੁਕਸਾਨ ਕਰਾ ਦੇਣਾ ਸੀ ਯਾਰ, ਸੱਟ ਪਿੱਟ ਲੱਗ ਜਾਂਦੀ ਜਵਾਕ ਦੇ, ਫੇਰ ਥੋੜਾ ਪੁੱਛਣਾ ਸੀ ਆਪਾਂ।
ਉਹਨਾਂ ਨੇ ਤਾਂ ਐਂਡ 'ਚ ਜਾ ਕੇ ਨਹੀਂ ਉਹਨਾਂ ਨੂੰ ਪਤਾ ਲੱਗਿਆ ਵੀ ਕੱਟ ਵੱਜ ਗਿਆ ਜਾਂ ਕਿਸੇ ਬੰਦੇ ਨੇ ਗਿਰ ਗਿਆ।
ਗਲਤੀ ਨਹੀਂ ਮੰਨ ਰਹੇ,
ਮੈਂ ਗਾਹਾਂ ਜਾ ਕੇ ਰੁਕੇ। ਹਾਂ ਚੱਲ ਫਿਰ ਮੈਂ ਤਾਂ ਨਿਆਣੇ ਸੀ, ਪਿਆਰ ਨਾਲ ਸਮਝਾ ਤੇ।
ਮਤਲਬ ਕੀ ਗਲਤੀ ਉਹਨਾਂ ਦੀ ਹੈ,
ਅੱਜ ਕੱਲ ਦੇ ਜਵਾਕਾਂ 'ਚ ਹਾਜ਼ਮਾ ਹੈ ਨਹੀਂ, ਗਲਤੀ ਮੰਨਦੇ ਨਹੀਂ।
ਪਰ ਜਵਾਕ ਚੱਕਵੇਂ ਨੇ ਅੱਜ ਕੱਲ, ਉਹਨਾਂ ਨੂੰ ਪਤਾ ਨਹੀਂ ਹੈਗਾ ਬੰਦਾ ਬੰਦਾ ਵੇਖ ਕੇ ਗੱਲ ਕਰਨੀ ਚਾਹੀਦੀ ਹੈ।
ਹਾਂ ਚੱਲ ਮੈਂ ਸਮਝਾ ਦੇਣਾ,
ਵੀ ਜੇ ਤੁਸੀਂ ਗਲਤੀ ਹੋ ਗਈ ਸੋਰੀ ਕਹਿ ਦੋ ਦੋ ਮਿੰਟ ਲਈ, ਠੀਕ ਹੈ, ਵੀ ਉਹਦਾ ਕੀ ਫਾਇਦਾ ਵੀ ਹਾਂ ਬੰਦੇ ਨੂੰ ਮਜਬੂਰੀ ਕਰਨਾ ਹੈ ਚਪੇੜੇ, ਹਾਂ ਮਾਰੋ।
ਉੱਥੇ ਹੀ ਅੜੀ ਜਾਵੇ ਗਾਲ ਗਾਲ ਕੱਢੀ ਵੀ। ਹਾਂ ਉਹ ਚੱਲ ਉਹ ਯਾਰ ਨਹੀਂ ਨਹੀਂ ਹੁਣ ਉਹ ਉਹ ਤਾਂ ਦੱਸਦਾ ਗਾਲ ਦਾ ਐ ਮਸਲਾ।
ਭਾਈ ਹੋਰ ਕੱਢਿਆ ਕਰੇ ਇੱਕ। ਉਹ ਗਾਲ ਕਿਆ ਕਰੇ, ਇੱਕ ਹੋਰ ਕੱਢਿਆ।
ਆਪਾਂ ਕਿੰਨੀ ਵਾਰ ਮੈਂ ਤੂੰ ਗੱਲ ਕਰਦੇ ਆ, ਮੈਂ ਕਹਿੰਦਾ ਤੂੰ ਆਹ ਗੱਲ ਕਰੀ ਨਾ, ਹਾਂ ਉਵੇਂ ਨਿਕਲ ਗਈ।
ਹਾਂ, ਮੂੰਹ ਤੇ ਚੜੀ ਹੁੰਦੀ ਹੈ, ਆਪਾਂ ਕਹਿੰਦੇ ਹਾਂ ਮੂੰਹ ਭੈਣ ਚੋ ਆ ਹੋ ਗਿਆ, ਉਹ ਕਈ ਸੋਚਦੇ ਸਾਨੂੰ ਗਾਲ ਕੱਢਤੀ ਬਹਿਸ ਬਾਈ ਚ।
ਮੈਂ ਉਹਨੂੰ ਪਤਾ ਜਾਂ ਰੋਕਿਆ ਕੀ ਕਿਹਾ, ਮੈਂ ਕਿਹਾ ਆਹ ਭੈਣ ਚੋਂ ਚਦਾਉਣ ਨੂੰ ਲਾਏ ਨੇ ਏਜੰਸੀ ਵਾਲਿਆਂ ਨੇ, ਤੁਹਾਡੇ ਪੈਰ ਧਰਨ ਨੂੰ ਲਾਏ ਨੇ, ਐ ਮਰੇ ਹੋਏ ਕੱਟੇ ਵਾਂਗੂ ਲੱਤਾਂ ਕਰੀ ਜਾਂਦੇ ਹੋ, ਕਿਸੇ ਹੋਰ ਦਾ ਨੁਕਸਾਨ ਕਰੋਗੇ।
ਅੱਜ ਤੁਸੀਂ ਇੱਥੇ ਰੱਖ ਹੀ ਨਹੀਂ ਸਕਦੇ ਭਰਾਵਾ, ਤੂੰ ਸੀ ਤੂੰ ਛੱਡਤਾ ਬੱਚੇ ਸਮਝ ਗਏ, ਸੜ ਤੂੰ ਰੱਖ ਹੋਈ ਨਹੀਂ ਜੇ ਕੋਈ ਬੋਲੀ ਜਾਵੇ ਬੰਦਾ, ਤੈਨੂੰ ਪਤਾ ਬੰਦਾ ਕਿੰਨਾ ਕੁ ਬਰਦਾਸ਼ਤ ਕਰੇ।
ਹਾਂ ਯਾਰ ਮਾਂ-ਬਾਪ ਕਿੰਨੇ ਔਖੇ ਬੱਚੇ ਪਾਲਦੇ ਨੇ ਅੱਜ ਦੇ ਟਾਈਮ।
ਹੂੰ।
ਆਪਦੇ ਘਰੇ ਜਾ ਕੇ ਉਹ ਪੁੱਛਣ ਮਾਂ-ਬਾਪ ਨੂੰ, ਪਿਓ ਇਹ ਚਪੇੜਾਂ ਸਿੱਟੂਗਾ ਉਹਦੇ ਵੀ ਸਾਲਿਆ ਤੂੰ ਪੈਰ ਧਰ ਕੇ ਕਾਹਤੇ ਨਹੀਂ ਜਾਂਦਾ।
ਸਹੀ ਗੱਲ ਹੈ। ਹਾਂ ਵੀ ਗਲਤ ਕਰੇਗਾ ਤੂੰ ਥੱਪੜੀ ਖਾਣੇ ਹਾਂ ਸਹੀ ਗੱਲ ਹੈ।
ਹਾਂ ਚੱਲ ਆਪਣੇ ਮਹੱਲੇ ਦੇ ਚੱਲ ਕੋਈ ਚਲੋ ਹੁਣ ਆਪਾਂ ਖਾ ਲਈਏ, ਮੈਂ ਵੀ ਉੱਧਰ ਖਾ ਲਾਂ, ਤੁਸੀਂ ਵੀ ਖਾ ਲਓ।
ਯਾਰ ਜਵਾਕ ਕਰਦੇ ਚੋੜਬਾਜੀ ਅੱਜ ਕੱਲ ਦੇ।
ਇਹ ਆਪਾਂ ਬਲੌਗ ਪਾਵਾਂਗੇ ਸਾਰਾ YouTube ਤੇ, ਠੀਕ ਆ ਮੇਰਾ ਭਰਾ? ਚੱਕੋ।
ਬਸ
ਇਹ ਇਹ ਮਸ਼ਹੂਰ ਸਮੋਸੇ ਨੇ ਉਰੇ ਬੀਕਾਨੇਰ ਵਾਲਿਆਂ ਦਾ ਇੱਕ ਨੰਬਰ।
ਉਹਦਾ ਵਧੀਆ ਨੇ ਵੀਰੇ ਉੱਥੇ ਵੀ।
ਹਾਂ ਠੀਕ ਆ, ਇਹਦਾ ਵੀ ਕਰਾਂਗੇ। ਆ ਲੈ ਇੱਧਰ ਆ ਜਾ, ਕੁਰਸੀ ਤੇ ਆ ਜਾ ਇੱਧਰ, ਫਸਿਆ ਜਾ ਕਾਹਨੂੰ ਬੈਠਾ, ਉਰੇ ਆ, ਉਰੇ ਬੈਠ।
ਆਇਆ ਮੋਟਾ
ਲੈ ਮੈਂ ਵੀ ਖਾ ਲਾਂ।
ਤੁਸੀਂ। ਹਾਂ, ਚਾਹ ਚੂਹ ਪੀ ਲਓ ਤੁਸੀਂ ਵੀ।
ਹਮ ਬਾਈ ਹੇਅਰ ਕੱਟ ਕਿੱਥੋਂ ਕਰਾਇਆ ਪੂਰਾ ਜੱਚਦਾ।
ਹੁਣ ਬਾਈ ਤੁਹਾਨੂੰ ਪਤਾ ਹੀ
ਇਹ ਮੁੰਡੇ ਚੌਵੀ ਘੰਟੇ ਤਿਆਰ ਰਹਿੰਦੇ ਨੇ ਭਰਾ ਆਪਣੇ।
ਚੱਕਦਾ ਵੀ ਕੰਮ ਬਸ
ਕੇਸ ਕੂਸ ਨਿਬੜ ਗਏ ਹੁਣ?
ਬਸ ਹਜੇ ਤਾਂ ਚੱਲੀ ਜਾਂਦੇ ਬਾਈ।
ਰਿੱਕੀ ਆਇਆ ਸੀ ਕੱਲ ਆਪਣਾ ਭਰਾ।
ਹਾਂ, ਦੇਖਿਆ ਸੋ ਦੇਖੀ ਮੈਂ
ਅੱਛਾ, ਹਾਂ ਹਾਂ ਹਾਂ, ਓਕੇ ਓਕੇ,
ਹਾਂ
ਪੁੱਛਣਾ ਹੀ ਤੁਹਾਡੇ ਤੋਂ।
ਅਸੀਂ ਵੇਖੀ ਸੀ ਵੀਡੀਓ।
ਹੋਰ ਵਧੀਆ, ਕੱਲ ਕੋਈ ਕੰਮ ਨਹੀਂ ਸੀ, ਬਹੁਤ ਫਨ ਲੱਗਿਆ ਬਾਈ।
ਹਾਂਜੀ,
ਹੁਣ ਨਹੀਂ ਨਹੀਂ, ਇੱਕ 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 ਗੱਲ ਹੋਰ ਸੁਣ, ਅਗਲਾ ਕਹਿ ਕਹਿ ਦਿੰਦਾ ਮੈਨੂੰ, ਰਿੱਕੀ ਨੂੰ, ਜਾਂ ਤੁਸੀਂ ਵੀ ਹੋ, ਆਪਾਂ ਸਾਰੇ ਹੀ ਆ, ਇੱਕ ਗੱਲ ਹੋਰ ਕਰ ਲਈਏ, ਥੋੜਾ ਲੰਬਾ ਹੋ ਜਾਣਾ।
ਕੱਲ ਤਾਂ ਮਜ਼ੇ ਹੀ ਲੈ ਰਹੇ ਤੁਸੀਂ, ਮੈਂ ਕਹਿੰਦਾ ਉਰੇ ਕੰਮ ਤਾਂ ਕੀਤਾ ਨਹੀਂ। ਹਾਂਜੀ, ਬੈਠੋ ਬੈਠੋ,
ਪੀ ਜਾਓ ਚਾਹ ਨਾਲ।
ਚਾਹ ਪੀਓ ਕੋਈ ਨੀ।
ਤੇ ਆ ਲੈ ਤੂੰ ਫੜ ਲੈ ਹੁਣ ਦੋ ਕੁ ਮਿੰਟ ਲਈ ਇੱਧਰ ਨੂੰ, ਇੱਥੇ ਨੂੰ, ਹਾਂ ਕੈਮਰੇ ਮੂੰਹ ਨਾਲ। ਹੁਣ ਦੇਖ।
ਦੋਹੇ ਨੂੰ ਲਮਨ ਦੋਹਾਂ ਨੂੰ।
ਹਾਂ ਹਾਂ, ਇੱਧਰ ਨੂੰ ਰੱਖ ਕੇ ਲੈ ਪਿੱਛੇ ਨਹੀਂ।
ਹਾਂ, ਕੋਈ ਨਹੀਂ, ਗੱਲਬਾਤ ਕਰ ਰਹੇ ਆਪਾਂ, ਕੋਈ ਚੱਕਰ ਨਹੀਂ ਹੈਗਾ। ਥੋੜੀ ਕੁਰਸੀ ਪਿੱਛੇ ਕਰ ਲੈ, ਕੋਈ ਚੱਕਰ
ਹਾਂ ਕੁਰਸੀ ਪਿੱਛੇ ਕਰ ਲਾ ਮਾੜੀ ਜੀ, ਐਂ ਚੱਲਣਾ ਹਲੇ ਆਪਾਂ ਪ੍ਰੋਫੈਸ਼ਨਲ ਨਹੀਂ ਹੋਏ, ਹੋ ਜਾਂਗੇ।
ਫੇਰ ਵੀ ਆਉਣਾ ਚਾਹੀਦਾ ਭਰਾ।
ਹੂੰ ਕੋਈ ਚੱਕਰ ਨਹੀਂ ਯਾਰ।
ਹੁਣ ਤੈਨੂੰ ਮੈਂ ਕਿਹਾ ਵੀ ਸੰਡੇ ਆ ਜੀ ਟਾਈਮ ਨਾਲ।
ਹਾਂਜੀ,
ਅੱਜ ਕੱਲ ਯਾਰ ਪਤਾ ਕੀ ਕੰਮ ਹੋਇਆ ਹੋਇਆ, ਸਾਲਾ ਟਾਈਮ ਕਦੋਂ ਲੰਘ ਜਾਂਦਾ ਪਤਾ ਹੀ ਨਹੀਂ ਲੱਗਦਾ।
ਸਹੀ ਗੱਲ ਹੈ।
ਹੁਣ ਤੁਹਾਡੀ ਭਾਣਜੀ ਦਾ ਬਰਥਡੇ ਸੀ, ਇੱਕ ਫੰਕਸ਼ਨ ਸੀ, ਐਂ ਟਾਈਮ ਲੰਘ ਗਿਆ।
ਹਾਂ, ਇੱਕ ਫੰਕਸ਼ਨ ਸੀ।
ਰਿੱਕੀ ਨੂੰ ਕਈ ਭਰਾ ਕਰਨਗੇ ਵੀ ਬਾਈ ਯਾਰ ਤੈਨੂੰ ਉਰੇ ਬੈਠਾ ਵੀ ਰਿੱਕੀ ਫੋਨ ਚੱਕੀ ਗਿਆ। ਅੱਜ ਕੱਲ ਇੱਕ ਹੋਰ ਹਿਸਾਬ ਆ, ਜੇ ਕਿਸੇ ਦਾ ਫੋਨ ਨਹੀਂ ਚੱਕਦੇ ਅਗਲਾ ਗੁੱਸੇ ਹੋ ਜਾਂਦਾ।
ਹੂੰ, ਸਹੀ ਗੱਲ ਹੈ।
ਹਾਂ, ਬਸ ਬਸ ਵੀਰੇ।
ਇਹ ਵੀ ਸੋਚਿਆ ਕਰਨਾ ਯਾਰ ਬੰਦੇ ਵੀ ਜੇ ਫੋਨ ਨਹੀਂ ਚੱਕਿਆ ਬੰਦਾ ਬੈਠਾ ਹੋਣਾ, ਬਿਜ਼ੀ ਹੋਣਾ, ਮੂਹਰਿਓਂ ਫੋਨ ਕੱਟਦੇ ਆਪਣੇ ਲੋਕਾਂ ਨੂੰ ਆਦਤ ਆ, ਫਿਰ ਦਵਾ ਦਾ ਫੋਨ ਲਾਈ ਜਾਣਗੇ।
ਵੀ ਪਤਾ ਬਿਜੀ ਹੋ ਸਕਦਾ ਕਿਤੇ। ਹੂੰ, ਸਹੀ ਗੱਲ ਹੈ।
ਹੁਣ ਰਿੱਕੀ ਨੇ ਚਾਰ ਜਗ੍ਹਾ, ਤੂੰ ਫੰਕਸ਼ਨ ਇੱਕ ਗਿਆ, ਸਾਰੀ ਦਿਹਾੜੀ ਲੰਘ ਗਈ ਤੇਰੀ। ਕੱਲ ਦੇ ਫੰਕਸ਼ਨ ਗਏ ਹੋ, ਅੱਜ ਤੱਕ ਵੀ ਉੱਥੇ ਗੇੜਾ ਫੇੜਾ ਮਾਰਨਾ ਪੈਂਦਾ, ਸੌ ਗੱਲ ਲਿਆਉਣਾ, ਸਮਾਨ ਛੱਡਣਾ।
ਹੂੰ, ਸਹੀ ਗੱਲ ਹੈ। ਅੱਜ ਹਾਂ, ਸਹੀ ਗੱਲ ਹੈ। ਜਾਣੀ ਕਿ ਦੋ ਦਿਨ ਟੁੱਟ ਗਏ ਮੰਨ ਕੇ ਚਲੋ ਸਾਡੇ।
ਹੁਣ ਰਿੱਕੀ ਨੇ ਵੀਰੇ ਚਾਰ ਚਾਰ ਫੰਕਸ਼ਨ ਦੇਖਣੇ ਸਾਰਾ ਕੁਝ।
ਹੂੰ,
ਫਿਰ ਰਿੱਕੀ ਮੈਨੂੰ ਕਹਿੰਦਾ ਵੀ ਸਾਨੂੰ ਪਤਾ ਸੀ ਘਰੇ ਜਾ ਕੇ ਪਿੱਠ ਕਿਵੇਂ ਲਾਈਦੀ ਹੈ, ਨਹੀਂ ਜਾਂਦੇ ਕਿਤੇ ਤਾਂ ਦਸ ਵਜੇ ਪਹੁੰਚਣਾ ਹੁੰਦਾ ਟੀਮਾਂ ਦੇ ਹਿਸਾਬ ਨਾਲ, ਤਾਂ ਬੰਦਾ ਨਾਰਾਜ਼ ਹੋਣਗੇ ਭਰਾ।
ਉਹ ਹਾਂ ਯਾਰ, ਬਿਜੀ ਹੁੰਦਾ ਹੈ ਬੰਦਾ, ਲੋਕ ਸੋਚਦੇ ਵੀ ਕਿਤੇ ਫ੍ਰੀ ਹੈ, ਵੀ ਸਾਡੇ ਆ ਨਹੀਂ ਰਿਹਾ, ਉਹਨੇ ਕਿਤੇ ਹੋਰ ਪਹਿਲਾਂ ਹੀ ਜ਼ਬਾਨ ਦਿੱਤੀ ਹੋਵੇ ਤੇ ਬੰਦਾ ਕਿੱਥੋਂ ਪਹੁੰਚੂਗਾ?
ਹਾਂ ਹਾਂ, ਉਹ ਵੀਰੇ ਇੱਕ ਦਿਨ ਚ ਚਾਰ ਚਾਰ ਜਗ੍ਹਾ ਵੀ ਜਾ ਆਉਂਦੇ ਨੇ।
ਹੂੰ, ਜਾਣਾ ਪੈਂਦਾ ਯਾਰ, ਉਹਦਾ ਕੰਮ ਹੀ ਤੈਨੂੰ ਪਤਾ ਐਸਾ ਕੁਛ।
ਗੱਡੀ 'ਚ ਫਨ ਸ਼ਨ ਉਦੋਂ ਉਦੋਂ ਆਪਾਂ ਨੂੰ ਲੱਗਦਾ ਜਦੋਂ ਵਿਹਲੇ ਤੁਰੇ ਫਿਰਦੇ ਆ, ਜਦੋਂ ਟਾਈਮ ਦੀ ਟਾਈਮ ਪਹੁੰਚਣਾ ਨਾ ਫਿਰ ਡਿਊਟੀ ਹੋ
ਹਾਂ, ਜਦੋਂ ਫ੍ਰੀ ਹੈ ਬੰਦਾ ਬਸ। ਹੂੰ,
ਇਹ ਗਿਫਟ ਕਰਕੇ ਆਇਆ ਵੀਰੇ,
ਜਾਂਦੀ ਆ। ਲੈ ਦਿਖਾਈ ਕੀ ਗਿਫਟ ਕਰਿਆ, ਲੈ ਇੱਧਰ ਨੂੰ ਕਰ।
ਚੈਨ ਬਣਾਈ ਬਾਈ,
ਇੱਕ ਚੈਨ ਪਾ ਕੇ ਆਏ, ਇੱਕ ਆਪਾਂ ਗੱਡੀ ਲੈ ਗਏ ਸੀ, ਗੱਡੀ ਦਿਖਾ ਬਾਈ ਨੂੰ।
ਇਹ ਬਾਈ ਆ ਦੇ, ਇਹ ਚੈਨ ਤੇ ਰੋਕਦਾ ਮੈਂ, ਖੜ ਯਾਰ, ਰੁਕੂਗਾ ਵੀਡੀਓ,
ਕਰੀ ਮੜੀ।
ਇੱਥੇ ਪੁਸ਼ ਕਰ ਦੇ, ਕੋਈ ਨਹੀਂ।
ਹਾਂ, ਪੁੱਛ ਕਰ।
ਹਾਂ ਲੈ
ਨਾਮ ਲਿਖਾ ਦੇ।
ਪੰਜਾਬੀ ਨਾਮ ਲਿਖਾਇਆ ਹੋਇਆ ਬੰਦਾ ਤਾਂ।
ਭਾਣਜੀ ਨੂੰ ਬਾਕੀ ਚੇਨ ਤੁਹਾਨੂੰ ਦਿਖਾ ਦਾਂਗੇ, ਗਿਫਟ ਕਰੀ ਆ। ਇਹ ਯਾਰ ਨੇ ਆਪਣੇ ਬਹੁਤ ਟਾਈਮ ਦੇ ਉਰੇ ਯਾਰ, ਕਸਟਮਰਾਂ ਵਾਲਾ ਕੰਮ ਨਹੀਂ, ਆਪਣੇ ਭਰਾਏ ਆਉਂਦੇ ਨੇ।
ਆਪਣਾ ਤਾਂ ਭਾਈਚਾਰਾ ਤੇਰੇ ਕੋਲ ਉਦਾਂ ਵੀ ਆਉਂਦੇ ਰਹਿੰਦੇ ਆਪਾਂ, ਤੈਨੂੰ
ਹਾਂ ਹਾਂ ਹਾਂ
ਇਹ ਗੱਡੀ
ਪਤਾ ਹੀ ਹੈ, ਆਪਣਾ ਕੋਈ
ਹਾਂ
ਲੈ ਕੇ
ਹੋਰ ਥੋੜਾ ਕੰਮ ਬਈ। ਆ ਗੱਡੀ ਲੈ ਗਏ ਸੀਗੇ, ਆ ਵਿੱਚ ਬੈਠੀ ਹੈ।
ਇਹ ਹਾਂ ਆ ਦੇ, ਇਹ ਇਹ ਆਪਣੇ ਮਿਲਣ ਕੋਲ ਵੀ ਆ ਗੱਡੀ ਆ ਦੇ।
ਅੱਛਾ, ਕਹਿੰਦੀ ਗੱਡੀ ਲੈਣੀ ਮਾਮੂ।
ਹਾਂ ਇਹ ਇਹ ਜਮਾ ਮਿਲਣ ਵਰਗੀ ਲੱਗਦੀ ਕੁੜੀ ਹੈ ਨਾ, ਆਪਣੇ ਵਰਗੀ ਹੈ ਨਾ, ਸੁੱਤਾ ਪਿਆ ਆਊਗਾ।
ਹਾਂ ਲੱਗਦੀ ਹੈ, ਤੇਜ਼ ਬੜੀ ਉਹ ਵੀ ਉਹਦੇ।
ਤੈਨੂੰ ਮੈਂ ਇੱਕ ਗੱਲ ਦੱਸਾਂ ਕਿ ਯਾਰ ਹਾਂ, ਇਹ ਇਹ ਭਾਈ ਸਾਡਾ ਭਰਾ ਏ। ਪਤਾ ਕੀ ਆ, ਜੇਲਾਂ ਕੱਟਣ ਨਾਲ ਕੋਈ ਮਾੜਾ ਨਹੀਂ ਹੋ ਜਾਂਦਾ। ਬਹੁਤ ਵਾਰ ਹਾਲਾਤ ਐਸੇ ਬਣਦੇ ਨੇ, ਕਈ ਵਾਰ ਉਹੀ ਫਸਾ ਦਿੱਤਾ ਜਾਂਦਾ ਬੰਦੇ ਨੂੰ, ਤੇ ਜੇਲ੍ਹ ਚੋਂ ਬੰਦਾ ਸਿੱਖਦਾ ਬਹੁਤ ਕੁਝ ਆ।
ਹਾਂ ਸਹੀ ਗੱਲ ਹੈ।
ਕ੍ਰਿਸ਼ਨ ਦਾ ਜਨਮ ਜੇਲ੍ਹ 'ਚ ਹੋਇਆ।
ਹਾਂਜੀ, ਉਹ ਚੀਜ਼ ਮਾੜੀ ਵੀ ਨਹੀਂ ਹੈਗੀ ਆ, ਉੱਥੇ ਜਾਂਦੇ ਨੇ ਸਾਰੇ।
ਹਾਂ ਹਾਂ, ਸਿੱਖ ਕੇ ਆਉਂਦਾ ਬੰਦਾ। ਇਹ ਵੀਰ ਨੇ, ਪਰ ਇਹ ਆ ਵੀ ਜੇਲ੍ਹ ਹੁਣ ਕਟਾਉਣ ਵਾਲੇ ਭਰਾਵਾਂ ਦੇ ਸਿਰ ਤੇ ਕੱਟ ਹੁੰਦੀ ਆ, ਕਿਉਂ ਬੁੜੀਆਂ ਹਰ ਟਾਈਮ ਤੁਰੀਆਂ ਨਹੀਂ ਫਿਰ ਸਕਦੀਆਂ ਵਕੀਲਾਂ ਕੋਲ।
ਹੂੰ ਭਰਾਵਾਂ ਸਿਰ ਤੇ, ਸਹੀ ਗੱਲ ਹੈ। ਬਿਲਕੁਲ ਜੀ ਬਿਲਕੁਲ।
ਹਾਂ, ਸੁਧਾਰ ਘਰ।
ਇੱਕ ਸੁਧਾਰ ਘਰ ਹੈ ਜੇ ਉਹਨੂੰ ਸਹੀ ਚੱਲੇ ਬੰਦਾ ਮੰਨੇ।
ਇਹ ਇਹ ਭਰਾ ਨੇ ਆਪਣੇ ਨੇ ਵਧੀਆ ਜੇਲ੍ਹ ਕਟਾਈ, ਸੱਜਣ ਮਿੱਤਰਾਂ ਦੇ ਸਿਰ ਤੇ ਕੱਟ ਹੁੰਦੀ ਆ, ਵਧੀਆ ਸਮਾਂ ਲੰਘ ਗਿਆ।
ਸੱਜਣਾ ਹਾਂ ਭਰਾਵਾਂ ਸਿਰ ਤੇ ਯਾਰ।
ਚਲੋ ਹੁਣ ਖਾ ਪੀ ਲਓ, ਮੈਂ ਵੀ ਖਾ ਪੀ ਲਾਂ।
ਠੀਕ ਹੈ ਬ੍ਰਦਰ,
ਖਤਮ ਆ ਬਲੌਗ। ਗੱਲਾਂ ਬਾਈ ਸਾਡੇ ਕੋਲ ਬਹੁਤ ਨੇ, ਹਨੇਰੀ ਲਿਆ ਦਾਂਗੇ, ਪਰ ਹੌਲੀ ਹੌਲੀ ਕਰਾਂਗੇ।
ਪਰ ਟਾਈਮ ਦੀ ਥੋੜੀ ਜਿਹੀ ਕਮੀ ਆ ਰਹੀ ਹੈ ਬਸ, ਹੋਰ ਕੋਈ ਚੱਕਰ ਨਹੀਂ ਹੈਗਾ।
ਹਾਂ ਹਾਂ, ਟੈਟੂ ਵੀ ਕਰਨਾ ਹੈ ਵੀਰ ਉਹਨਾਂ ਨੂੰ ਭੇਜਣਾ। ਲਿਆ ਤੁਹਾਡਾ ਦਿਖਾ ਦਾਂ। ਇਹ ਵੀਰ ਉਹਨਾਂ ਨੇ ਹਲੇ ਖਮਾਣੋ ਜਾਣਾ।
ਤਾਂ ਆਈ ਵੀ ਦੂਰੋਂ ਨੇ ਵੀਰ ਗਏ।
ਖਾ ਲੈ, ਚੱਕੋ। ਚਲੋ ਮੈਂ ਵੀ ਖਾ ਲਾਂ।